ਸਪੀਚ ਕੀਤੀ ਸੀ ਕਿ ਪੁਰਾਣੇ ਬਜ਼ੁਰਗ ਜਿਹੜੇ ਆ ਉਹ ਬੇਸ਼ੱਕ ਕਹਿੰਦੇ ਸੀ ਅਸੀਂ punjab ਨੂੰ ਚੱਲੇ ਜਾਂ ਪਿੰਡ ਨੂੰ ਚੱਲੇ ਆ, ਅੱਜ ਹਰ ਕੋਈ ਇੰਡੀਆ ਇੰਡੀਆ ਪੁਕਾਰਦਾ ਹੈਗਾ। ਸੋ ਉਹਦੀ ਕਿੱਦਾਂ ਦੇਖੋ ਕਿ ਜਿਹੜੀ ਸਲੋ ਪੋਇਜ਼ਨ ਹੁੰਦੀ ਆ ਉਹ ਹੌਲੀ ਹੌਲੀ ਅਸਰ ਕਰਦੀ ਤੁਹਾਡੇ ਤੇ। ਉਹਨੇ ਤੁਹਾਡੇ ਦਿਮਾਗਾਂ ਤੇ ਇੰਨਾ ਅਸਰ ਕਰ ਦਿੱਤਾ, ਤੁਹਾਡੇ ਵਿੱਚੋਂ ਕਈ ਲਫ਼ਜ਼ ਤੁਹਾਡੇ ਜ਼ਿਹਨ ਦੇ ਵਿੱਚੋਂ ਕੱਢ ਦਿੱਤੇ। ਤੁਸੀਂ ਖੁਦ ਮੇਰੇ ਨਾਲ ਕਈ ਵਾਰੀ ਕਈ ਬੰਦੇ ਆਰਗੂ ਕਰ ਚੁੱਕੇ ਚੰਗੇ ਭਲੇ, ਉਹਨਾਂ ਨੂੰ ਟਾਈਮ ਲੱਗਾ ਸਮਝਣ ਲਈ। ਜਦੋਂ ਮੈਂ ਕਹਣਾ ਕਿ ਮੈਂ ਇੰਡੀਅਨ ਨਹੀਂ, ਮੈਂ ਪੰਜਾਬੀ ਹਾਂ, ਉਹਨੇ ਮੇਰੇ ਨਾਲ ਬਹਿਸ ਲੱਭਣਾ ਕਿ punjab ਨਹੀਂ ਸੂਬਾ ਹੈ ਤਾਂ ਇੰਡੀਆ 'ਚ ਹੀ ਆ। ਉਹ ਭਲੂਓ ਇੰਡੀਆ ਦੇ ਵਿੱਚ punjab ਨਹੀਂ, ਇੰਡੀਆ punjab ਦੇ ਵਿੱਚ ਆ। ਕਿਉਂਕਿ punjab ਹਿਸਟਰੀ ਪੜ੍ਹ ਕੇ ਦੇਖੋ, ਸ਼ੁਰੂ ਤੋਂ ਹੀ 5000 ਸਾਲ ਤੋਂ ਪੁਰਾਣਾ ਜਿਹੜਾ ਹਿਸਟਰੀ punjab ਦੀ ਚੱਲਦੀ ਆਉਂਦੀ ਹੈਗੀ ਆ। ਸੋ ਸਾਨੂੰ ਪਹਿਲਾਂ ਤਾਂ ਇਹ ਗੱਲਾਂ ਸਮਝਣੀਆਂ ਚਾਹੀਦੀਆਂ ਹਰ ਸਟੇਜ ਤੇ। ਹਾਂ, ਸਾਡਾ ਧੱਕਾ ਬਹੁਤ ਹੋਇਆ 84 ਦੇ ਵਿੱਚ, ਉਹ ਵੀ ਨਾਲ ਗੱਲਾਂ ਹੋਣ, ਪਰ ਜਿਹੜੀਆਂ ਜਾਗਰਤੀ ਕਰਨੀ ਆ ਕੌਮ ਦੇ ਵਿੱਚ, ਨੌਜਵਾਨਾਂ ਦੇ ਵਿੱਚ, ਉਹਨਾਂ ਨੂੰ ਹਿਸਟਰੀ ਦੱਸਣੀ ਜ਼ਰੂਰ ਬਹੁਤ ਜ਼ਰੂਰੀ ਆ ਕਿ ਅਸੀਂ ਅਸਲ ਕੀ ਹੈਗੇ ਆ। ਸੋ ਇਹ ਗੱਲਾਂ। ਤੇ ਦੂਸਰਾ ਗਾਹਾਂ ਜਿਹੜਾ ਹੈਗਾ ਆ ਕਿ ਜੋ ਹੁਣ ਗਾਹਾਂ ਕਰ ਰਹੇ ਆ ਕਿ ਉਹ punjab ਦੇ ਵਿੱਚੋਂ ਕੁਛ ਹਿੱਸੇ ਪਠਾਨਕੋਟ ਸਾਈਡ ਦੇ ਉੱਪਰਲੇ ਉਹ ਸ਼ਾਇਦ ਉਹ ਵਿੱਚੋਂ ਕੱਢਣ, ਉਹਨਾਂ ਨੇ ਪਲਾਨ ਬਣਾ ਲਿਆ ਹੈਗਾ ਆ। ਸਾਨੂੰ ਇਹਦੇ ਬਾਰੇ ਵੀ ਲਾਮਬੰਦ ਹੋਣਾ ਪੈਣਾ ਆ ਤੇ ਇਹ ਸਾਰੀਆਂ ਗੱਲਾਂ ਵਾਸਤੇ ਸਾਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ, ਕਿਉਂਕਿ ਇਹ ਗੱਲਾਂ ਜ਼ਰੂਰ ਦੱਸਣੀਆਂ ਜ਼ਰੂਰੀ ਆ ਕਿ ਜਿੱਥੇ ਕਿਸਾਨ ਮੋਰਚਾ ਚੱਲਦਾ ਜ਼ਮੀਨਾਂ ਦਾ, ਉੱਥੇ ਸਾਡਾ ਪਠਾਨਕੋਟ ਦੇ ਉੱਪਰਲਾ ਹਿੱਸਾ ਜਿਹੜਾ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜਾ ਪਰਲਾ ਹਿੱਸਾ ਉੱਥੋਂ ਚਾਈਨਾ ਨਾਲ punjab ਛੇਤੀ ਜੁੜਦਾ ਹੈਗਾ ਆ। ਉੱਧਰੋਂ ਕੁਛ ਵੀ, ਕਿਉਂਕਿ ਉਹਨੇ ਜੰਮੂ ਕਸ਼ਮੀਰ ਨੂੰ ਕਾਬੂ ਕਰਨ ਲਈ ਉਹ ਹਿੱਸੇ ਦੇ ਵਿੱਚ ਉਹਨੇ ਕੀ ਕੁਛ ਕਰਨਾ ਹੈਗਾ। ਇਹਦੇ ਬਾਬਤ ਹੀ ਆਪਾਂ ਨੂੰ ਜਿਹੜੀਆਂ ਆਪਣੀਆਂ ਮੀਟਿੰਗਾਂ ਹੁੰਦੀਆਂ ਸਿੱਖਾਂ ਦੀਆਂ, ਉਹਦੇ ਵਿੱਚ ਲਾਮਬੰਦ ਕੌਮ ਨੂੰ ਕਰਦੇ ਰਹਿਣਾ ਜਾਂ ਪੰਜਾਬੀਆਂ ਨੂੰ ਕਰਦੇ ਰਹਿਣਾ ਚਾਹੀਦਾ। ਤੇ ਦੂਸਰਾ ਜਿਹੜਾ ਆਪਣੇ ਅੰਮ੍ਰਿਤਪਾਲ ਦਾ ਮੋਰਚਾ ਚੱਲਦਾ ਹੈਗਾ ਆ, ਉਹਦੇ ਲਈ ਵੀ ਅਸੀਂ ਹਮਦਰਦੀ ਜ਼ਾਹਰ ਕਰਦੇ ਸਾਰੇ ਬਾਹਰਲੇ ਸਿੱਖ ਦੇ ਨਾਲ ਆ। ਤੇ ਇੱਕ ਮੈਂ ਅਖੀਰ ਵਿੱਚ ਅਪੀਲ ਕਰਨੀ, ਜਿਹੜੇ ਸਾਡੇ ਇੱਥੇ ਸਾਰੇ ਆਜ਼ਾਦੀ ਪਸੰਦ ਲੋਕ ਖੜ੍ਹੇ ਆ, ਜਿਹੜੇ ਕਈ ਸਾਲਾਂ ਤੋਂ ਜੁੜੇ ਆ ਤੇ ਹੋਰ ਵੀ ਹੈਗੇ ਆ, ਕਿ ਤੁਹਾਨੂੰ ਬੇਨਤੀ ਕਿ ਤੁਸੀਂ ਹੋਰ ਤਰ੍ਹਾਂ ਜੇ ਮਦਦ ਨਹੀਂ ਕਰ ਸਕਦੇ punjab ਦੇ ਕਿਸਾਨਾਂ ਦੀ, ਜਿਹੜੀਆਂ ਤੁਹਾਡੀਆਂ ਜ਼ਮੀਨਾਂ ਆ ਉੱਥੇ ਉਹਨਾਂ ਦਾ ਇੱਕ ਇੱਕ ਸਾਲ ਲਈ ਹਾਲਾ ਨਾ ਲਾਉਣਾ ਭਰਾਵਾਂ ਤੋਂ। ਉਹਨਾਂ ਨੂੰ ਫਿਰ ਕਹੋ ਵੀ ਤੁਸੀਂ ਹੁਣ ਫਸਲ ਉਨੀ ਕੁ ਬੀਜੋ ਜਿੰਨੀ ਕਿ ਤੁਹਾਨੂੰ ਚਾਹੀਦੀ ਆ। ਜੇ ਤੁਸੀਂ ਚਾਹੁੰਦੇ ਵੀ punjab ਭਾਰਤ ਨੂੰ ਖਿਲਾਉਂਦਾ ਨਾ, ਫਿਰ ਤੁਸੀਂ ਉਹਦਾ ਇਸ ਤਰ੍ਹਾਂ ਬਾਈਕਾਟ ਕਰਨਾ ਪੈਣਾ। ਆਪਾਂ ਸਾਰੇ ਵਿਦੇਸ਼ੀ ਲੋਕ ਜਿਹੜੇ ਇੱਥੇ ਬੈਠੇ ਆ, ਉਹਨਾਂ ਦੀਆਂ ਜ਼ਮੀਨਾਂ ਹੈਗੀਆਂ, ਉਹ ਹਾਲੇ ਨਾ ਲੈਣ ਆਪਣੇ ਭਰਾਵਾਂ ਤੋਂ ਇੱਕ ਸਾਲ ਲਈ, ਕੋਈ ਫਰਕ ਨਹੀਂ ਪੈਂਦਾ ਸਾਨੂੰ, ਅਸੀਂ ਰੋਟੀ ਖਾਈ ਜਾਣੀ ਆ। ਇਹ ਮੇਰੀਆਂ ਬੇਨਤੀਆਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਹੱਲ, ਕਿਸਾਨ ਹੱਲ, punjab ਹੱਲ, punjab ਹੱਲ, ਕਿਸਾਨ ਹੱਲ, ਕਿਸਾਨ ਹੱਲ, ਵਾਹਿਗੁਰੂ ਜੀ ਕਾ ਖਾਲਸਾ,
ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਜਿਹੜੀ ਅੱਜ ਇੱਥੇ ਭਾਰਤੀ ਹਾਈ ਕਮਿਸ਼ਨ ਦੇ ਸਾਹਮਣੇ ਜੋ ਭਾਰਤ ਦੇ ਵਿੱਚ ਕਿਸਾਨਾਂ ਦਾ ਜੋ ਮੋਰਚਾ ਚੱਲ ਰਿਹਾ ਹੈ, ਜੋ ਕਿਸਾਨਾਂ ਦੇ ਉੱਤੇ ਤਸ਼ੱਦਦ ਹੋ ਰਿਹਾ ਹੈ, ਨਾਲ ਦੀ ਨਾਲ ਹੁਣੇ ਜ਼ਿਕਰ ਹੋਇਆ ਕਿ ਭਾਈ Amritpal Singh ਦਾ, ਉਹ ਸਾਰੇ ਦੇ ਸਾਰੇ ਮੋਰਚੇ ਜਿਹੜੇ ਨਾਲ ਦੀ ਨਾਲ ਚੱਲ ਰਹੇ ਆ ਤੇ ਉਹਦਾ ਆਪਾਂ ਜਿਹੜਾ ਰੋਸ ਪ੍ਰਦਰਸ਼ਨ ਕਰਨ ਵਾਸਤੇ ਸਾਰੀਆਂ ਜਿਹੜੀਆਂ ਜਥੇਬੰਦੀਆਂ ਇੱਥੇ ਇਕੱਤਰ ਹੋਈਆਂ। ਸਾਰਿਆਂ ਦਾ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਕਿ ਜਿਹੜੇ ਆਪਾਂ ਆਪਣਾ ਜਿਹੜਾ ਫਰਜ਼ ਪਛਾਣ ਕੇ ਇੱਥੇ ਆਏ ਆ, ਆਪਣੀ ਜਿਹੜੀ ਆਵਾਜ਼ ਆ ਉਹ ਬੁਲੰਦ ਕਰਨ ਵਾਸਤੇ ਆਏ ਆ। ਜਿਸ ਤਰ੍ਹਾਂ ਭਾਈ ਸਾਹਿਬ ਨੇ ਬਹੁਤ ਸੋਹਣਾ ਕਿਹਾ ਕਿ ਜਿਹੜੀ ਲੰਗੜੀ ਆਜ਼ਾਦੀ ਆ, ਉਹਨਾਂ ਦੇ ਮੁਤਾਬਕ ਜਿਨ੍ਹਾਂ ਨੂੰ ਆਜ਼ਾਦੀ ਦੀ ਸਮਝ ਨਹੀਂ, ਉਹਨਾਂ ਦੇ ਮੁਤਾਬਕ ਤਾਂ ਆਜ਼ਾਦੀ ਹੈਗੀ ਆ, ਉਹ ਕਹਿੰਦੇ ਤੁਸੀਂ ਆਜ਼ਾਦ ਹੀ ਆ। ਪਰ ਜਿਹੜਾ ਸਾਡੇ ਵਿੱਚ ਜਿਹੜਾ ਇਹ ਸਾਡੇ ਉੱਤੇ ਜ਼ੁਲਮ ਹੁੰਦਾ, ਜਿਹੜਾ ਇਹ ਜਦੋਂ ਜ਼ੁਲਮ ਹੁੰਦਾ ਤੇ ਉਦੋਂ ਅਸੀਂ ਆਵਾਜ਼ ਆਪਣੀ ਬੁਲੰਦ ਕਰਦੇ ਆ। ਇਸ ਕਣ ਨੂੰ ਉਹ ਮਾਰਨਾ ਚਾਹੁੰਦੇ ਆ। ਇਸ ਕਰਕੇ ਬਾਰ-ਬਾਰ ਉਹ ਤੁਹਾਡੀ ਜਿਹੜੀ ਸਿੱਖਾਂ ਦੀ ਆ, ਪੰਜਾਬੀਆਂ ਦੀ ਜਿਹੜੀ ਸ਼ਕਤੀ ਆ, ਉਹਨੂੰ ਜਿਹੜੀ ਆ ਉਹ ਕਮਜ਼ੋਰ ਕਰਨ ਵਾਸਤੇ ਤੁਹਾਡੇ ਉੱਤੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਉਹ ਖੇਡ ਜਿਹੜੀ ਆਪਣੀ ਸ਼ਰਾਰਤ ਕਰਦੇ ਆ। ਤੇ ਉਹਨਾਂ ਨੇ ਪਿਛਲੇ 2 ਸਾਲ ਪਹਿਲਾਂ ਵੀ ਇਸੇ ਤਰ੍ਹਾਂ ਹੋਇਆ ਸੀ ਤੇ ਫੇਰ ਜਿਸ ਤਰ੍ਹਾਂ ਬਾਈ ਦੀਪ ਸਿੰਘ ਕਹਿੰਦਾ ਹੁੰਦਾ ਸੀ ਕਿ ਤੁਹਾਨੂੰ ਇਹਦਾ ਕੀ ਆ, ਕਾਨੂੰਨ ਦਾ ਕੀ ਆ, ਅਗਲੇ ਹੁਣ ਵਾਪਸ ਕਰਕੇ ਤੁਹਾਨੂੰ ਅਗਲੇ ਸਾਲ ਫੇਰ ਵਾਪਸ ਲੈਣਗੇ, ਫੇਰ ਮੋਰਚੇ ਲਾਵਾਂਗੇ। ਸੋ ਇਸ ਕਰਕੇ ਜੇਕਰ ਆਪਾਂ ਹਿਸਟਰੀ ਦੇ ਨਾਲ ਜੁੜੇ ਹੋਈਏ ਤੇ ਹਿਸਟਰੀ ਨੂੰ ਆਪਾਂ ਆਪਣੇ ਮਨਾਂ ਦੇ ਵਿੱਚ ਆਪਾਂ ਵਸਾਈਏ, ਤਾਂ ਜਿਹੜੀਆਂ ਗੱਲਾਂ ਸਾਡੇ ਸਿੱਖ ਧਰਮ ਦੇ ਵਿੱਚੋਂ ਆਉਂਦੀਆਂ, ਕਿਉਂਕਿ ਸਾਡੀ ਅਗਵਾਈ ਜਿਹੜੀ ਆ ਉਹ ਸਾਡੇ ਸਿੱਖੀ ਸਿਧਾਂਤ ਕਰਦੇ ਆ, ਤੇ ਜੇਕਰ ਅਸੀਂ ਸਿਧਾਂਤਾਂ ਤੋਂ ਦੂਰ ਚਲੇ ਜਾਈਏ ਤਾਂ ਸਾਡੀ ਅਗਵਾਈ ਕੌਣ ਕਰੇਗਾ? ਇਸ ਕਰਕੇ ਜਿੰਨਾ ਚਿਰ ਸਿੱਖੀ ਸਿਧਾਂਤ ਆ, ਉਹਨਾਂ ਦੇ ਚਿਰ ਸਾਡੇ ਵਿੱਚੋਂ ਕੋਈ ਨਾ ਕੋਈ ਜਿਹੜਾ ਲੀਡਰ ਆ ਉਹ ਵਧੀਆ ਲੀਡਰ ਪੈਦਾ ਹੁੰਦੇ ਰਹਿਣਗੇ। ਸੋ ਹਿਸਟਰੀ ਵਾਈਜ਼ ਜੇਕਰ ਆਪਾਂ ਦੇਖੀਏ ਤਾਂ ਸ਼੍ਰੀ ਮੁਖ ਭਨਿਓ ਗਰੀਬ ਨਿਵਾਜ, ਸ਼ਾਸਤਨ ਕੇ ਅਧੀਨ ਹੈ ਰਾਜ, ਕੋਊ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਤੇ ਮਹਾਰਾਜ ਅੱਗੇ ਜਾ ਕੇ ਕਹਿੰਦੇ ਆ ਤੇ ਜੇਕਰ ਤੁਹਾਡੇ ਕੋਲ ਰਾਜ ਨਹੀਂ, ਉਹ ਕਹਿੰਦੇ ਰਾਜ ਬਿਨਾਂ ਨਹੀਂ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ। ਤੇ ਅੱਜ ਤੁਸੀਂ ਦੇਖੋ, ਜੇਕਰ ਸਾਡਾ ਰਾਜ ਨਹੀਂ ਤਾਂ ਸਾਨੂੰ ਸਾਡੀ ਕਿਸ ਤਰ੍ਹਾਂ ਸਾਡੇ ਉੱਤੇ ਜਿਹੜੀ ਆ ਉਹ ਸਾਡਾ ਨਰਸੰਹਾਰ ਜਿਹੜਾ ਕੀਤਾ ਜਾ ਰਿਹਾ। 84 ਸਾਨੂੰ ਅਜੇ ਤੱਕ ਨਹੀਂ ਭੁੱਲਦੀ। ਤੇ ਜਿੱਥੇ ਆਪਾਂ ਪੜ੍ਹਦੇ ਹੁੰਦੇ ਸੀਗੇ, ਦੋਹਰਾ ਪੜ੍ਹਦੇ, ਅੱਜ ਵੀ ਗੁਰਦੁਆਰਿਆਂ ਦੇ ਵਿੱਚ ਪੜ੍ਹਿਆ ਜਾਂਦਾ ਕਿ ਰਾਜ ਕਰੇਗਾ ਖਾਲਸਾ। 84 ਦੇ ਵਿੱਚ ਉਹਨਾਂ ਨੇ ਸਾਨੂੰ ਬਿਲਕੁਲ ਮਿੱਥ ਕੇ ਮਾਰ ਮਾਰੀ ਆ। 84 ਦੇ ਵਿੱਚ ਉਹਨਾਂ ਨੇ ਇਹ ਉਹ ਆਪ ਜਿਹੜੇ ਆ ਉਸ ਸਮੇਂ ਹਿੰਦੂਤਵੀ ਜਿਹੜੇ ਗੁੰਡੇ, ਉਹ ਕਹਿੰਦੇ ਹੁੰਦੇ ਸੀ ਕਿ ਖਾਲਸੇ ਨੂੰ ਐਸੀ ਮਾਰ ਮਾਰੀ ਆ ਕਿ ਯਾਦ ਕਰੇਗਾ ਖਾਲਸਾ। ਸੋ ਕਹਿਣ ਦਾ ਭਾਵ ਇਹ ਆ ਵੀ ਆਪਣੇ ਉੱਤੇ ਕਿੰਨਾ ਕੁ ਆਪਾਂ ਇਹ ਜਿਹੜਾ ਜ਼ੁਲਮ ਹੋਰ ਸਹਿਣਾ ਆ ਤੇ ਆਪਾਂ ਕਦੋਂ ਨੂੰ ਇਹ ਡਿਸਾਈਡ ਕਰ ਸਕਾਂਗੇ ਕਿ ਸਾਡਾ ਜਿਹੜਾ ਇਹ ਇੱਕੋ ਇੱਕ ਹੱਲ ਆ, ਸਾਰੇ ਮੋਰਚਿਆਂ ਦੇ ਨਾਲੋਂ ਇੱਕੋ ਹੀ ਹੱਲ, ਇੱਕੋ ਹੀ ਮੋਰਚਾ ਜਿਹੜਾ ਉਹ ਇਹ ਲੱਗਣਾ ਚਾਹੀਦਾ ਕਿ ਆਪਾਂ ਸਾਰਿਆਂ ਨੇ ਆਜ਼ਾਦੀ ਲੈਣੀ ਆ ਤੇ ਖਾਲਿਸਤਾਨ ਤੋਂ ਬਿਨਾਂ ਸਾਡਾ ਕੋਈ ਹੱਲ ਨਹੀਂ। ਤੇ ਜੇ ਤਾਂ ਆਪਾਂ ਅੱਜ ਠੀਕ ਹੈ, ਆਪਾਂ ਨੂੰ ਮੌਕੇ ਦੇ ਮੁਤਾਬਕ ਕੁਝ ਮੋਰਚੇ ਲਾਉਣੇ ਪੈਂਦੇ, ਮੌਕੇ ਦੇ ਮੁਤਾਬਕ ਮੋਰਚਾ ਅੱਜ ਜਿੱਦਾਂ ਭਾਈ Amritpal Singh ਉਹਨਾਂ ਨੇ ਭੁੱਖ ਹੜਤਾਲ ਕੀਤੀ ਕਿ ਉਹਨਾਂ ਨੂੰ ਜਿਹੜਾ ਆ ਇਹ ਪੰਜਾਬ ਲਿਆਂਦਾ ਜਾਵੇ।
ਤੇ ਜਿਹੜਾ ਆਪਣਾ ਕਿਸਾਨਾਂ ਦਾ ਚੱਲ ਰਿਹਾ ਆ, ਇਹ ਮੋਰਚੇ ਨਾਲ ਦੀ ਨਾਲ ਚੱਲਣੇ, ਪਰ ਜਿੰਨਾ ਚਿਰ ਤੱਕ ਅਸੀਂ ਇਸ ਗੱਲ ਤੇ ਨਹੀਂ ਆਉਂਦੇ ਕਿ ਅਸੀਂ ਆਜ਼ਾਦੀ ਲੈਣੀ ਆ, ਪੂਰਨ ਸੁਤੰਤਰਤਾ ਜਿਹੜੀ ਪੰਜਾਬ ਨੇ ਲੈਣੀ, ਓਨਾ ਚਿਰ ਸਾਡਾ ਕੋਈ ਹੱਲ ਨਹੀਂ ਹੈਗਾ।
Punjab solution, Punjab solution, Punjab solution, Punjab solution, Punjab solution, Punjab solution, Punjab solution.
Khalistan, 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 Khalistan.
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਹੱਲ, ਕਿਸਾਨ ਹੱਲ, ਪੰਜਾਬ ਹੱਲ, ਪੰਜਾਬ ਹੱਲ, ਪੰਜਾਬ ਹੱਲ, ਕਿਸਾਨ ਹੱਲ, ਕਿਸਾਨ ਹੱਲ। ਬੰਦੀ ਸਿੰਘਾਂ ਦੀ ਸੋਚ ਤੇ, ਬੰਦੀ ਸਿੰਘਾਂ ਦੀ ਸੋਚ ਤੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਬੋਲੇ ਸੋ ਨਿਹਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ 40 ਸਾਲ ਪਹਿਲਾਂ ਸਾਨੂੰ ਕਿਹਾ ਸੀਗਾ, ਆਹ ਸਾਡੇ ਮਸਲੇ ਆ। ਅਨੰਦਪੁਰ ਸਾਹਿਬ ਦੇ ਮਤੇ ਵੀ ਲਿਖੇ ਗਏ। They were working on the Anandpur Sahib resolutions to make us understand whether we fight today, whether we fight tomorrow, at some point we're going to have to fight. What happened? So the things that we're speaking about, the water rights, the equality, freedom, not just for Sikhs, for everyone. What have we gained? ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਰਹਿੰਦੇ ਆ, whether it be amongst ourselves, ਜਥੇਬੰਦਕ ਤੌਰ ਤੇ, within little Gurdwara Sahibs, within Punjab. We saw it when Sant Ji was around, there was conflict then. We don't get together. ਜੇ ਆਪਾਂ ਆਪਣੇ ਇਤਿਹਾਸ ਵੱਲ ਝਾਤ ਮਾਰੀਏ ਖਾਲਸਾ ਜੀ, Singhs were on ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ, ਪੱਤੇ ਖਾ ਕੇ, they used to fight in the day, then they used to go and release ਬਗਾਨੀਆਂ ਧੀਆਂ ਭੈਣਾਂ ਨੂੰ, ਬਗਾਨੀਆਂ daughters, they used to take door to door, drop them back, and they used to go back into the jungles and fight again, guerrilla warfare, trying to protect others as well as themselves. But what have we done? We've got too comfortable. We've got big houses, big cars, big phones. We're not interested. That's the bottom line. We're not interested. ਜੇ ਕੋਈ ਬੋਲਦਾ ਫਿਰ ਅਸੀਂ ਕਹਿੰਦੇ ਆ ਇਹ ਤਾਂ ਉਹ ਬਾਂਦਰ ਵਾਲੀ ਸਾਖੀ ਆ ਗਈ, ਉਹ ਸਟੋਰੀ ਆ ਗਈ ਕਿ ਜਦੋਂ ਕੇਲਾ ਲੈਣ ਜਾਂਦਾ ਇੱਕ ਬਾਂਦਰ, ਉਹਨੂੰ ਢਾਹ ਲੈਂਦੇ ਆ, ਇੱਕ ਹੋਰ ਆਉਂਦਾ, ਉਹਨੂੰ ਢਾਹ ਲੈਂਦੇ ਆ, ਜਿੱਦਾਂ ਦੀਪ ਦੱਸਦਾ ਸੀ, ਫਿਰ ਆਪੇ ਹੀ ਅਸੀਂ ਸੈੱਟ ਲੈਂਦੇ ਆ। This is our issue, ਸਾਧ ਸੰਗਤ ਜੀ। We're going to have to get together, whether it be ਸੰਗਤ ਤੌਰ ਤੇ, ਜਥੇਬੰਦੀਆਂ ਤੌਰ ਤੇ। However, if we look at our recent history, 30 35 ਸਾਲਾਂ ਬਾਅਦ Deep Sidhu brought that ਸੋਚ live again. The actual prachar was happening that Sant Gyani Jarnail Singh Ji Khalsa Bhindranwale and the youth around them. Sant Ji were youth themselves at that time. So they were speaking up. So Deep picked up that same ਗੱਲ. He brought it to life in English and other languages, where it be Hindi, went to national, international TV media. He shut them up. So what did we do? Oh, ਇਹ ਤਾਂ ਗੱਦਾਰ ਆ, ਇਹਨੇ ਖਰਾਬ ਕਰ ਦੇਣਾ ਕੰਮ, ਇਹ ਤਾਂ ਮੋਨਾ, ਸਾਰਿਆਂ ਨੂੰ ਨਾਲ ਲੈ ਕੇ ਜਾਣਾ ਪੈਣਾ। Even if they're singers like Sidhu Moosewala, when he was singing songs, he was okay. As soon as he started speaking about Sikh sovereignty, Khalistani became a problem. Within a few days after an interview of talking about Khalistan, he got assassinated. Not just assassinated by, like, someone beating him up, but using weaponry that you would think the state would use, the army would use. So we need to get wiser, Khalsa ji. So look, Bhai Avtar Singh Khanda, Bhai Nijjar Sahib, you got Gurpatwant Singh Pannu was about to get assassinated. They were planning that. It's not. It's right on our doorstep. We've got issues by Amritpal Singh's Singhni not allowed to come to the UK. ਉਹਨਾਂ ਨੇ ਕੀ ਕੀਤਾ? ਕੀਤਾ ਤਾਂ ਭਾਈ Amritpal Singh ਨੇ ਵੀ ਕੁਛ ਨਹੀਂ। They never did anything wrong. They were just trying to take people off drugs, bring them to Sikhi. So we need to understand that the fight is greater than our egos and our own issues between ourselves. ਜਦੋਂ ਕਹਿੰਦੇ ਮਿਸਲਾਂ ਲੜਦੀਆਂ ਸੀ, they used to get together and they used to fight and they used to come back and they used to win. When the Khalsa walked the way of Maharaj, how Maharaj taught them how Sikhi is supposed to be followed, then we had our own Raj. Last week we took Sangata from Guru Nanak Gurdwara Smethwick to Victoria Albert Museum. We saw Maharaja Ranjit Singh's throne. Everyone was emotional. We went to Thetford where Maharaja Dalip Singh's grave is and his wife and his son's grave. Everyone again was emotional. So we need to read our itihas. We need to see what's going on around us. This isn't about the farming. If you look at it, the farming movement this year started 2 days before Deep Sidhu's Barsi. So we need to look at what is going on. Why are these things happening? If you look at it, we haven't got strong leadership. That's why we haven't been able to move forward in the protest as well. But just like Deep Sidhu was saying, just like Sant Ji was saying, this isn't about just farming. This is about everything. So if we're going to win, we need to fight on the Anandpur Sahib Mate. Some of them will be updated now because we have lost water. ਜਾਂ ਤਾਂ ਪਾਣੀ ਹੁੰਦਾ ਹੀ ਨਹੀਂ ਜਾਂ ਸਾਨੂੰ ਉਦਾਂ ਹੀ ਡੁਬੋ ਦਿੰਦੇ ਆ। You got the ਨਸ਼ੇ ਦਾ free flowing, politicians are involved, no one says anything. Our youth are getting shot at the farmers' protest in the back of their head, no one bats an eyelid. So, ਇੰਨਾ ਹੀ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ। We need to think about these things, Khalsa ji. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕਾਤਲ ਕੌਣ?
ਓ ਸਿੱਖੋ, ਤੁਹਾਡਾ ਕਾਤਲ ਕੌਣ? ਹਿੰਦੁਸਤਾਨ, ਹਿੰਦੁਸਤਾਨ। ਓ ਕਿਸਾਨੋ, ਤੁਹਾਡਾ ਕਾਤਲ ਕੌਣ? ਹਿੰਦੁਸਤਾਨ, ਹਿੰਦੁਸਤਾਨ। ਓ ਦੀਪ sidhu ਦਾ ਕਾਤਲ ਕੌਣ? ਹਿੰਦੁਸਤਾਨ, ਹਿੰਦੁਸਤਾਨ। ਅਵਤਾਰ ਖੰਡੇ ਦਾ ਕਾਤਲ ਕੌਣ? ਹਿੰਦੁਸਤਾਨ, ਹਿੰਦੁਸਤਾਨ। ਹਰਦੀਪ ਨਿੱਜਰ ਦਾ ਕਾਤਲ ਕੌਣ? ਹਿੰਦੁਸਤਾਨ, ਹਿੰਦੁਸਤਾਨ। ਹਰਦੀਪ ਨਿੱਜਰ ਦਾ ਕਾਤਲ ਕੌਣ?
ਹਿੰਦੁਸਤਾਨ, ਹਿੰਦੁਸਤਾਨ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I'm just going to say a few words in English. It's very important that we show unity. United we stand, divided we fall. It's been the British government's ruling all the time. They'll divide and conquer. We've fallen to the getting conquered. It's nice to see that we've got all age groups here today, but it's very important that every Prabandhak committee throughout the country start educating the youth. And the way to do it is not just with Punjabi classes, we need to start with Vidyalaya. With Vidyalaya.
ਕਰੀਬ ਜਿਹੜਾ ਸਾਡਾ ਉੱਥੇ ਕਿਸਾਨ ਆ, ਉਹਨਾਂ ਨੂੰ ਗੋਲੀਆਂ ਮਾਰ ਕੇ ਸਰਕਾਰ ਨੇ ਸ਼ਹੀਦ ਕੀਤਾ। ਸੋ ਇਸ ਕਰਕੇ ਇੱਕੋ ਇੱਕ ਸਦੀਵੀ ਹੱਲ ਆ, ਉਹ ਹੈ ਖਾਲਿਸਤਾਨ। ਸੋ ਖਾਲਸਾ ਰਾਜ ਖਾਲਿਸਤਾਨ ਦੀ ਪ੍ਰਾਪਤੀ ਵਾਸਤੇ ਆਪਾਂ ਸਾਰੇ ਇਕਜੁੱਟ ਹੋਈਏ ਔਰ ਜੋ ਭਾਰਤ ਦੀ ਹਿੰਦੂਤਵੀ ਸਰਕਾਰ ਵੱਲੋਂ ਸਾਡੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ ਹੋਇਆ, ਉਹਨੂੰ ਆਪਾਂ ਕਬਜ਼ੇ ਨੂੰ ਭਾਰਤ ਦੇ ਵਿੱਚੋਂ ਕਬਜ਼ੇ ਵਿੱਚੋਂ ਛਡਾਉਣ ਦੇ ਲਈ ਜਿਹੜੀਆਂ ਵੀ ਵਿਦੇਸ਼ਾਂ ਵਿੱਚ ਜਾਂ ਉੱਤੇ ਪੰਜਾਬ ਦੇ ਅੰਦਰ ਖਾਲਸਾ ਰਾਜ ਖਾਲਿਸਤਾਨ ਦੇ ਵਾਸਤੇ ਜਥੇਬੰਦੀਆਂ ਜੂਝ ਰਹੀਆਂ, ਉਹਨਾਂ ਦਾ ਆਪਾਂ ਸਾਰੇ ਡਟ ਕੇ ਸਾਥ ਦਈਏ। ਫੇਰ ਇੱਕ ਵਾਰੀ ਦੋਨਾਂ ਸਰਕਾਰਾਂ ਨੂੰ ਦੱਸਣਾ ਚਾਹੁੰਦੇ ਆ ਕਿ ਪੂਰੇ ਭਾਰਤ ਦੇ ਸਿੱਖ ਜਿਹੜੇ ਆ, ਆਪਣੇ ਕਿਸਾਨਾਂ ਦੇ ਨਾਲ ਔਰ ਬੰਦੀ ਸਿੰਘਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਦਾਬਾਦ, ਜਿੰਦਾਬਾਦ। ਬੰਦੀ ਸਿੰਘ ਰਿਹਾ ਕਰੋ, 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 ਬੰਦੀ ਸਿੰਘ ਰਿਹਾ ਕਰੋ। ਕਿਸਾਨਾਂ ਤੇ ਅਤਿਆਚਾਰ ਬੰਦ ਕਰੋ, ਕਿਸਾਨਾਂ ਤੇ ਅਤਿਆਚਾਰ ਬੰਦ ਕਰੋ। ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।